ਕੋਈ ਸ਼ਹਿਰ ਹੈ ਇਹ। ਬਾਘਾ ਪੁਰਾਣਾ ਰੋਡ ਪਏ ਹੋਏ ਆ। ਬਾਘਾ ਪੁਰਾਣਾ, ਉਹਦੇ ਬਾਅਦ ਬਠਿੰਡਾ, ਬਠਿੰਡੇ ਦੇ ਮਾਹੂਆਣਾ ਪਿੰਡ, ਉੱਥੇ ਪਹੁੰਚਣਾ ਆਪਾਂ ਨੇ। 2.5 ਘੰਟੇ ਹੋ ਗਏ ਚੱਲਿਆਂ ਨੂੰ, 2 ਰਹਿ ਗਏ ਘੰਟੇ ਹੋਰ, 4.5 ਘੰਟੇ ਰਸਤਾ ਦਿਖਾਇਆ। ਨਾਹਲ ਖੋਟੇ, ਘੱਲ ਕਲਾਂ, ਘੱਲ ਕਲਾਂ ਪਿੰਡਾਂ ਦੇ ਏਰੀਏ 'ਚ ਆਪਾਂ ਖੜ੍ਹੇ। ਸਮਰਾਟ ਸਕੂਲ। ਸਾਰੇ ਹੀ ਆਪਾਂ ਨੇ ਗੱਡੀ 'ਚ ਬਾਈ ਇੱਕ 'ਚ ਇਕੱਠੇ ਹੋਏ ਵੇ, ਇੱਕ ਗੱਡੀ ਆਪਣੀ, ਉਹਦੇ 'ਚ ਦੋ ਬੰਦੇ ਲੱਗ ਗਏ, ਉਹ ਗੱਡੀ ਛੱਡ ਕੇ ਆਉਣੀ ਆਪਾਂ ਨੂੰ ਉੱਥੇ ਹੀ। ਮੁੜਦੇ ਹੋਏ ਸਾਰੇ ਇਸ ਗੱਡੀ 'ਚ ਆਵਾਂਗੇ। ਇੱਧਰ ਬਾਈ ਆਲੂ ਲੱਗੇ ਹੋਏ, ਪਤਾ ਨਹੀਂ ਕਿਆ ਗੱਲ ਹੈ, ਫਸਲ। ਟਰੈਕਟਰ ਚੱਲ ਰਹੇ, ਆਲੂ ਹੀ ਪੱਟਦੇ ਲੱਗਦੇ। ਸਿਮਰਨ ਮਾਹਲ, ਧੰਨਵਾਦ ਜੀ ਤੁਹਾਡਾ ਜਿਹੜੇ ਪਹੁੰਚੇ ਸਾਡੇ ਲਾਈਵ ਦੇ ਵਿੱਚ। ਇੱਧਰ ਏਰੀਆ ਉੱਪਰ ਆ, ਸਾਰੇ ਆਲੂ ਹੀ ਲੱਗਦੇ ਆ ਮੈਨੂੰ ਤਾਂ ਬਾਈ ਲੱਗੇ ਪੱਟੇ ਹੋਏ। ਹਰਕੀਰਤ ਮਾਵੀ ਪਹੁੰਚ ਚੁੱਕਿਆ ਬਾਈ, ਇਹ ਵੀ ਹਾਜ਼ਰੀ ਲੱਗੀ ਬਾਈ, ਤੁਹਾਡੀ ਹਾਜ਼ਰੀ ਲੱਗ ਰਹੀ ਅੱਜ ਸਾਰਿਆਂ ਦੀ। ਇਹ ਅਸੀਂ ਉੱਪਰ ਏਰੀਆ 'ਚ ਵੜੇ ਵੇ ਅੱਜ, ਪਹਿਲੀ ਵਾਰ ਆਇਆ ਇਹ ਇਲਾਕੇ ਨੂੰ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਭਾਈ। ਆਕਾਸ਼ਦੀਪ, ਅਸੀਂ ਚੱਲੇ ਬਾਈ ਮੁਕਤਸਰ ਨੂੰ। ਮੁਕਤਸਰ ਜਿੱਥੇ ਭਾਣਜੀ ਵਿਆਹੀ ਆਪਣੀ, ਪਿੰਡ ਮਾਹੂਆਣਾ, ਉੱਥੇ ਮਿਲਣੀਆਂ ਕਰਨ ਜਾ ਰਹੇ ਆ। ਵੀ ਇੱਕ ਗੱਡੀ 'ਚ ਮਹਾਂ ਚਲੋ ਲਾਈਵ ਹੋ ਕੇ ਤੁਹਾਨੂੰ 10 ਮਿੰਟ ਦਿਖਾ ਦਈਏ ਰਸਤਾ। ਮੋਗਾ ਅਸੀਂ ਟੱਪ ਗਏ, ਬਾਘਾ ਪੁਰਾਣਾ ਜਿਹੜਾ ਰੋਡ ਆ ਉਹਨੂੰ ਪਏ ਵੇ ਆ। ਗਾਹਾਂ ਬਠਿੰਡਾ, ਬਠਿੰਡੇ ਨਾਲ ਮਾਹੂਆਣਾ, ਨੈੱਟ ਜਿਵੇਂ ਦਿਖਾਉਂਦਾ ਉੱਕਣੇ ਗਏ। ਬਾਕੀ ਕਣਕ ਆਪਣੇ ਵਰਗੇ ਬਾਈ ਤਕਰੀਬਨ ਸਾਰੀ ਇੱਧਰ ਉੱਕਣੇ ਨਰਸਰੀ ਵੀ ਉਨੀ ਕੁ ਆਪਣੇ ਜਿੰਨੀ ਉਹ ਸਾਰਾ ਬਸ ਕਣਕ ਦਾ ਸਹੀ ਹੈ, ਯਾਨੀ ਫਸਲ ਜਿੰਨੀ ਹੈਗੀ ਵਧੀਆ ਖੜੀ ਹੈ। ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਸਤਿ ਸ੍ਰੀ ਅਕਾਲ, ਠੀਕ ਹੈ ਜੀ।